ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। First choice cloth house ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ ਪੰਜ ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੁਰਦੁਆਰਾ ਸਾਹਿਬ, ਫਰੀਦਕੋਟ। ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਾਰੇ ਸੂਟ ਡਿਸਕਾਊਂਟ ਤੇ ਰਹਿਣਗੇ, ਬਹੁਤ ਸੋਹਣੇ ਸੂਟ ਰਹਿਣਗੇ। ਪਹਿਲਾ ਸੂਟ ਦੇਖੋ, ਚਨੋਨ ਦੇ ਉੱਪਰ ਬਣਿਆ ਹੋਇਆ ਜੀ। ਇਹ ਕੱਪੜਾ ਹੈਗਾ ਚਨੋਨ, ਬਹੁਤ ਸੋਹਣਾ ਸਟੱਫ ਹੁੰਦਾ ਇਹ, ਬਹੁਤ ਸ਼ਾਈਨ ਕਰਦਾ, ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਠੀਕ ਹੈ ਜੀ, ਤੇ ਵਰਕ ਦੇਖ ਲਓ ਤੁਸੀਂ, ਬਹੁਤ ਸੋਹਣਾ ਵਰਕ ਹੋਇਆ ਹੋਇਆ ਇਹਦੇ ਤੇ। ਲਓ, ਮੈਂ ਤੁਹਾਨੂੰ ਨਾਪ ਕੇ ਦੱਸ ਦਿੰਨੀ ਆ। ਜੇ ਆਪਾਂ ਐਂਡ ਟੂ ਐਂਡ ਵਰਕ ਨਾਪੀਏ ਤਾਂ ਸਾਢੇ ਚੌਵੀ ਹੈ, ਸਵਾ ਕੁ ਚੌਵੀ ਹੈ। ਜੇ ਆਪਾਂ ਇੱਥੋਂ ਲੈ ਕੇ, ਜੇ ਤੁਹਾਡਾ ਘੇਰਾ ਘੱਟ ਵੀ ਹੈਗਾ ਤਾਂ ਤੁਸੀਂ ਵੀਹ, ਸਾਢੇ ਵੀਹ ਤੱਕ ਵੀ ਰੱਖ ਸਕਦੇ ਹੋ ਔਰ ਚੌਵੀ ਤੱਕ ਵੀ ਲਿਜਾ ਸਕਦੇ ਹੋ, ਇਹ ਤੁਹਾਡੀ ਮਰਜ਼ੀ ਹੈ। ਤੇ ਨੈਕਸਟ ਹੈ ਜੀ ਆਪਣਾ ਬਾਜੂ ਦਾ ਵਰਕ। ਇਹ ਇਹਦਾ ਬਾਜੂ ਦਾ ਵਰਕ ਹੈ।
ਉੱਥੇ ਗਾਂਹ ਵੀ ਹੈ।
ਸਲਵਾਰ ਤੇ ਵੀ ਹੈ।
ਹੂੰ।
ਹਾਂ, ਆ ਲਓ ਜੀ, ਇਹ ਹੈਗਾ ਬਾਜੂ ਦਾ ਵਰਕ ਔਰ ਸਲਵਾਰ ਦਾ ਵਰਕ। ਠੀਕ ਹੈ ਜੀ, ਕਾਫੀ ਸੋਹਣਾ ਕਲਰ ਹੈਗਾ, ਮੈਂ ਡਸਟੀ ਮਹਿੰਦੀ ਜਿਹਾ ਕਲਰ ਹੈ, ਬਹੁਤ ਪਿਆਰਾ ਸੂਟ ਹੈਗਾ। ਲਓ, ਤੇ ਪ੍ਰਾਈਸ ਰਹੂਗੀ ਜੀ ਇਹਦੀ ਸਾਢੇ ਬਾਰਾਂ ਸੌ। ਸਾਢੇ ਬਾਰਾਂ ਸੌ ਦੇ ਵਿੱਚ ਇਹ ਸੂਟ ਤੁਹਾਡੇ ਘਰ ਆ ਜਾਊਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਨੈਕਸਟ ਦੇਖੋ, ਇਹ ਵੀ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਤੁਸੀਂ ਇਹਦੀ ਕਾਟਨ ਦੇਖੋ ਕਿੰਨੀ ਸੋਹਣੀ ਹੈ, ਸੈਲਫ ਪ੍ਰਿੰਟ ਵਾਲੀ ਕਾਟਨ। ਆ ਲਓ, ਬਹੁਤ ਪਿਆਰਾ ਸੂਟ ਹੈ, ਨੇੜੇ ਕਰਕੇ ਦਿਖਾਈ ਜੀ। ਸੈਲਫ ਪ੍ਰਿੰਟ ਦੇ ਵਿੱਚ ਸੂਟ ਹੈ ਤੇ ਉੱਪਰ ਉਹਦੇ ਬੜਾ ਹੀ ਪਿਆਰਾ ਜਿਹਾ ਪ੍ਰਿੰਟ ਹੈ ਤੇ ਇਹਦੇ ਵਿੱਚੋਂ ਹੀ ਕੱਢ ਕੇ ਇੱਕ ਪੈਚ ਹੈ ਜਿਹੜਾ ਉਹ ਆਪਾਂ ਸਲਵਾਰ ਤੇ ਵਰਕ ਕਰਾਇਆ ਹੋਇਆ। ਕਾਟਨ ਦੀ ਸਲਵਾਰ ਹੈ, ਕੈਮਰਿਕ ਕਾਟਨ ਦੀ। ਆ ਲਓ, ਬਹੁਤ ਸੋਹਣਾ ਸੂਟ ਹੈ, ਬਹਿ ਜਾ ਬਹਿ ਜਾ ਕਰਦਾ। ਇਹ ਨਾਲ ਇਹਦੇ ਦੁਪੱਟਾ ਜੀ। ਆ ਲਓ, ਟਾਈ ਐਂਡ ਡਾਈ ਦੇ ਵਿੱਚ ਦੁਪੱਟਾ ਹੈ, ਬੜਾ ਪਿਆਰਾ ਜਿਹਾ ਕਲਰ ਹੈਗਾ। ਇਹ ਲੇਸ ਲੱਗੀ ਹੋਈ ਹੈ ਕਲਰਫੁਲ ਜੀ, ਮਲਟੀ ਸ਼ੇਡ ਜੀ ਲੇਸ ਲੱਗੀ ਹੋਈ ਹੈ, ਲਾਈਟ ਲਾਈਟ ਜਿਹੇ ਕਲਰ ਨੇ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਜੀ। ਅਗਲਾ ਸੂਟ ਦੇਖੋ ਤੁਸੀਂ, ਲਓ, ਇਹ ਰਾਮਟੈਕਸ ਦਾ ਸੂਟ ਹੈ। ਇਹ ਇਦਾਂ ਕਰਕੇ ਦੇਖੋ, ਪਰ ਇਹ ਡਿਸਕਾਊਂਟ ਤੇ ਮਿਲੂਗਾ ਹੁਣ। ਰਾਮਟੈਕਸ ਦੀ ਕੈਮਰਿਕ ਕਾਟਨ, ਇਹ ਵਾਲੀ ਸਲਵਾਰ ਤੇ ਇਹ ਵਾਲੀ ਸ਼ਰਟ, ਯੈਲੋ ਐਂਡ ਵਾਈਟ the contrast, ਬੜਾ ਹੀ ਪਿਆਰਾ ਜਿਹਾ ਕੰਟਰਾਸਟ। ਸਾਢੇ ਛੇ ਸੌ ਦਾ ਸੂਟ ਸੀ, ਅੱਜ ਤੁਹਾਨੂੰ ਛੇ ਸੌ ਦੇ ਵਿੱਚ ਮਿਲ ਜੂਗਾ, ਸ਼ਿਪਿੰਗ ਕੋਈ ਨਹੀਂ ਹੈਗੀ।
ਲਓ ਜੀ, ਨੈਕਸਟ ਦੇਖੋ, ਇਹ ਕਾਟਨ ਮਸਲੀਨ ਦੇ ਵਿੱਚ ਸੂਟ ਨੇ ਜੀ, ਬਰੈਂਡਡ ਹੈਗੀ ਆ ਇਹ, ਆਰਟੈਕਸ ਦੀ ਕਾਟਨ ਮਸਲੀਨ ਹੈ ਇਹ। ਇਹ ਲਓ, ਬਹੁਤ ਪਿਆਰਾ ਸੂਟ ਹੈ, ਕਾਫੀ ਜ਼ਿਆਦਾ ਸੋਹਣਾ ਲੱਗਦਾ ਇਹ। ਫਰੰਟ ਤੇ ਇੱਕ ਤੁਹਾਨੂੰ ਫਲਾਵਰ ਮਿਲੂਗਾ, ਉਹਦੇ ਵਿੱਚ ਨਾ ਆਊਟਲਾਈਨ ਕੀਤੀ ਹੋਈ ਹੈ, ਸਾਰੇ ਫਲਾਵਰ ਦੇ ਉੱਪਰ ਆਊਟਲਾਈਨ ਕੀਤੀ ਹੋਈ ਹੈ। ਔਰ ਕਿਨਮਿਨ ਕਿਨਮਿਨ ਜੀ ਹੈਗਾ ਇਹ ਪ੍ਰਿੰਟ, ਉੱਪਰ ਡਾਰਕ ਹੁੰਦਾ ਜਾਂਦਾ, ਨੀਚੇ ਥੋੜਾ ਲਾਈਟ ਹੈ, ਉੱਪਰ ਨੂੰ ਜਾਂਦੇ ਆ ਤਾਂ ਥੋੜਾ ਡਾਰਕ ਹੋ ਗਿਆ। ਠੀਕ ਹੈ ਜੀ। ਤੇ ਇਹ ਹੈ ਇਹਦਾ ਪ੍ਰਿੰਟ, ਓ ਸੌਰੀ, ਇੱਧਰ ਆ ਗਿਆ ਬਾਜੂ ਦਾ ਪ੍ਰਿੰਟ। ਓਹੋ, ਆ ਲਓ, ਇਹ ਹੈ ਇਹਦਾ ਬਾਜੂ ਦਾ ਪ੍ਰਿੰਟ। ਠੀਕ ਹੈ, ਬੈਕ ਸਾਈਡ ਤੇ ਵੀ ਸੇਮ ਹੀ ਪ੍ਰਿੰਟ ਮਿਲੂਗਾ। ਲਓ ਜੀ, ਤੇ ਸਲਵਾਰ ਹੋਊਗੀ ਜੀ ਇਹਦੀ ਤਿੰਨ ਮੀਟਰ ਦੀ। ਆ ਲਓ, ਇੱਥੋਂ ਸਟਾਰਟ ਹੁੰਦੀ ਹੈ ਸਲਵਾਰ, ਤਿੰਨ ਮੀਟਰ ਦੀ ਸਲਵਾਰ ਹੋਊਗੀ, ਢਾਈ ਮੀਟਰ ਦਾ ਸ਼ਰਟ ਹੋਊਗਾ। ਆਰਟੈਕਸ ਬ੍ਰਾਂਡ ਦਾ ਸੂਟ ਹੈ, ਨਾਲ ਦੁਪੱਟਾ ਮਿਲੂਗਾ ਜੀ ਐਨ ਗੰਢੇ ਦੀ ਪੱਤ ਵਰਗਾ, ਮਸਲੀਨ ਦੇ ਵਿੱਚ ਬਹੁਤ ਪਿਆਰਾ ਦੁਪੱਟਾ ਹੈਗਾ, ਕਾਟਨ ਮਸਲੀਨ ਦੇ ਵਿੱਚ ਇੰਨਾ ਸੋਹਣਾ ਦੁਪੱਟਾ ਹੈ, ਪਤਲਾ ਪਤਲਾ ਜਮੀ।
ਮੈਂਬਰ ਵਰਗਾ ਲੱਗਦਾ।
ਲਓ, ਵਰ ਵੱਡਾ ਵੀ ਕਾਫੀ ਲੱਗਦਾ, ਮੈਂ ਤੁਹਾਨੂੰ ਨਾਪ ਕੇ ਦੱਸ ਦਿੰਨੀ ਹਾਂ ਇੱਕ ਵਾਰੀ। ਹਾਂ, ਸਵਾ ਦੋ ਮੀਟਰ ਹੈ ਜੀ ਪੂਰਾ, ਸਵਾ ਦੋ ਤੋਂ ਦੋ ਉਂਗਲਾਂ ਵੱਧ ਹੀ ਹੋਊਗਾ, ਘੱਟ ਨਹੀਂ ਹੈ। ਪ੍ਰਾਈਸ ਇਹਦੀ ਹੈਗੀ ਅੱਜ ਸਾਢੇ ਨੌ ਸੌ, ਪਹਿਲਾਂ ਇੱਕ ਹਜ਼ਾਰ ਪੰਜਾਹ ਦਾ ਸੀ, ਸੌ ਰੁਪਏ ਦਾ ਡਿਸਕਾਊਂਟ ਹੈ ਇਹਦੇ। ਲਓ ਜੀ, ਅਗਲਾ ਦੇਖੋ, ਥੋੜਾ ਥੋੜਾ ਕਲਰ ਦਾ ਫਰਕ ਪਈ ਜਾਊਗਾ, ਥੋੜਾ ਥੋੜਾ ਡਿਜ਼ਾਈਨਿੰਗ ਦਾ ਫਰਕ ਪਈ ਜਾਊਗਾ। ਆ ਲਓ, ਇਹ ਇਹਦਾ ਘੇਰਾ, ਘੇਰੇ ਤੇ ਇੱਕ ਫਲਾਵਰ, ਉਹਦੀ ਆਊਟਲਾਈਨ ਕੀਤੀ ਹੋਈ ਹੈ। ਬੈਕ ਸਾਈਡ ਤੇ ਵੀ ਸੇਮ ਪ੍ਰਿੰਟ ਰਹੂਗਾ, ਕਲਰਫੁਲ ਜਿਹਾ ਬੱਦਲਾਂ ਜਿਹਾ ਵਾਲਾ ਸੂਟ ਹੈ। ਤੇ ਇਹ ਹੈਗਾ ਜੀ ਇਹਦਾ ਬਾਜੂ ਦਾ ਪ੍ਰਿੰਟ, ਪਿਆਰਾ ਜਿਹਾ ਪ੍ਰਿੰਟ ਹੈ, ਪੀਚ ਜਿਹਾ ਕਲਰ ਹੈ, ਬੈਕ ਸਾਈਡ ਤੇ ਵੀ ਸੇਮ ਹੀ ਹੈ। ਬਹੁਤ ਸੋਹਣੀ ਮਸਲੀਨ ਹੈ ਜੀ, ਕਾਟਨ ਮਸਲੀਨ, ਬਹੁਤ ਪਿਆਰੀ ਵਾਲੀ। ਮੈਂ ਤੁਹਾਨੂੰ ਨਾ ਹੱਥ ਨੇੜੇ ਕਰਕੇ ਦਿਖਾਉਣੀ ਹੈ, ਇਦਾਂ ਵੀ ਦਿਖਾਈ। ਲਓ, ਇਹ ਵਾਲੀ ਹੈ ਜੀ। ਇਹਦੇ ਬੈਕ ਫਰੰਟ ਜੇ ਤੁਸੀਂ ਲਾਈਨਿੰਗ ਲਾ ਲਓਗੇ ਤਾਂ ਬਹੁਤ ਵਧੀਆ, ਇਹਦੀ ਨਾ ਗ੍ਰੇਸ ਬਹੁਤ ਬਣਦੀ ਹੈ ਫਿਰ। ਸਲਵਾਰ ਤੇ ਬੇਸ਼ੱਕ ਦੀ ਤੁਸੀਂ ਨਾ ਲਾਇਓ, ਮੈਂ ਸਲਵਾਰ ਦਿਖਾ ਦਾਂ ਤੁਹਾਨੂੰ ਇਹਦੀ ਸਲਵਾਰ ਕਿਹੋ ਜਿਹੀ ਹੈ। ਇਹ ਲਓ ਜੀ, ਇਦਾਂ ਦੀ ਸਲਵਾਰ ਹੈ ਇਹਦੀ, ਆਹ ਵਾਲਾ ਪ੍ਰਿੰਟ ਹੈ ਇਹਦੇ ਤੇ।
ਸਲਵਾਰ ਤੇ ਤਾਂ ਨਹੀਂ ਲੋੜ।
ਨਾ ਨਾ ਲੋੜ ਨਹੀਂ ਹੈਗੀ ਸਲਵਾਰ ਤੇ। ਲਓ ਜੀ, ਆਹ ਲਓ, ਬਹੁਤ ਸੋਹਣੇ ਦੁਪੱਟੇ ਆ, ਪ੍ਰਿੰਟ ਬਹੁਤ ਅੱਛੇ ਹੈ। ਲਓ ਜੀ, ਸਾਢੇ ਨੌ ਸੌ ਦੇ ਵਿੱਚ ਆ ਜਾਊਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊ।
ਲਓ ਜੀ, ਆਹ ਦੇਖੋ, ਇਹ ਵੀ ਬਹੁਤ ਸੋਹਣਾ ਲੱਗਦਾ ਹੈ, ਕਲਰਫੁਲ ਜਿਹਾ ਹੈਗਾ, ਕਾਫੀ ਪਿਆਰਾ ਲੱਗਦਾ ਇਹ ਵੀ ਸੂਟ। ਆਹ ਇਹਦਾ ਉੱਪਰੋਂ ਪ੍ਰਿੰਟ ਇਦਾਂ ਸ਼ੁਰੂ ਹੁੰਦਾ ਤੇ ਇਹ ਹੈਗੀ ਹੈ ਜੀ ਇਹਦੀ ਬਾਜੂ, ਠੀਕ ਹੈ। ਦੁਪੱਟਾ ਸਲਵਾਰ ਦਿਖਾ ਦੇਣੀ ਹੈ ਇਹਦੀ ਕਿਹੜੀ ਹੈ। ਬੈਕ ਸਾਈਡ ਤੇ ਸੇਮ ਪ੍ਰਿੰਟ ਹੋਊਗਾ। ਔਰ ਇਹ ਹੈਗੀ ਹੈ ਇਹਦੀ ਸਲਵਾਰ। ਸਲਵਾਰ ਵੀ ਨਾ ਪ੍ਰਿੰਟ ਜਿਹਾ ਇਹਦੇ ਵਿੱਚ, ਬਿਲਕੁਲ ਪਲੇਨ ਨਹੀਂ ਹੈਗੀ ਸਲਵਾਰ, ਸੈਲਫ ਜਿਹਾ ਪ੍ਰਿੰਟ ਹੈ।
ਠੀਕ ਹੈ।
ਬਹੁਤ ਸੋਹਣਾ ਸੂਟ ਹੈ ਤੇ ਇਹ ਦੁਪੱਟਾ ਰਹੂਗਾ ਇਹਦੇ ਨਾਲ। ਲਓ ਜੀ, ਬਹੁਤ ਸੋਹਣੇ ਦੁਪੱਟਿਆਂ ਨਾਲ ਸੂਟ ਨੇ ਇਹ, ਬਹੁਤ ਪਿਆਰੇ ਲੱਗਦੇ ਨੇ ਪਾਏ ਹੋਏ। ਸਾਢੇ ਨੌ ਸੌ ਚ ਮਿਲ ਜੂਗਾ, ਫ੍ਰੀ ਸ਼ਿਪਿੰਗ ਨਾਲ ਸੂਟ ਆ ਜੂਗਾ ਤੁਹਾਡੇ ਕੋਲੇ। ਕਲਰ ਆ ਵੀ ਬਹੁਤ ਸੋਹਣਾ ਹੈ। ਲਓ, ਠੀਕ ਹੈ ਜੀ। ਤੇ ਇਹ ਹੈਗੀ ਇਹਦੀ ਬਾਜੂ, ਇਹ ਵਾਲੀ। ਸਲਵਾਰ ਦਿਖਾ ਦਿੰਨੀ ਆ ਤੁਹਾਨੂੰ। ਇਹ ਆ ਲਓ ਜੀ, ਇਹ ਸਲਵਾਰ ਹੈ ਜੀ ਤੇ ਨਾਲ ਇਹ ਵਾਲਾ ਦੁਪੱਟਾ ਖੋਲ ਕੇ ਦਿਖਾ ਦਿੰਦੇ ਹਾਂ ਜੀ ਦੁਪੱਟਾ ਤੁਹਾਨੂੰ। ਆ ਲਓ। ਲਓ ਜੀ, ਤੇ ਪ੍ਰਾਈਸ ਹੈਗੀ ਸਾਢੇ ਨੌ ਸੌ। ਲਓ ਜੀ, ਆਹ ਮੈਂ ਤੁਹਾਨੂੰ ਸੂਟ ਦਿਖਾਉਣੀ ਆ ਵਰਕ ਵਾਲੇ। ਇਹ ਲਿਲਨ ਕਾਟਨ ਦੇ ਸੂਟ ਹੈ ਜੀ। ਲਓ, ਅਨੀਅਨ ਜਿਹਾ ਸ਼ੇਡ ਹੈ, ਲਾਈਟ ਅਨੀਅਨ ਜਿਹਾ ਸ਼ੇਡ ਕਹਿ ਸਕਦੇ ਹਾਂ ਆਪਾਂ ਇਹਨੂੰ। ਪਹਿਲਾਂ ਮੈਂ ਇਹਨੂੰ ਨਾਪ ਦਿਆਂ, ਫਿਰ ਮੈਂ ਤੁਹਾਨੂੰ ਡਿਜ਼ਾਈਨ ਦਿਖਾਉਣੀ ਆ ਇਹਦਾ। ਲਓ ਜੀ, ਤਰਤਾਲੀ ਤੱਕ, ਸਾਢੇ ਤਰਤਾਲੀ ਤੱਕ ਲਗਭਗ ਵਰਕ ਹੋਇਆ ਹੋਇਆ, ਪਰ ਤੁਸੀਂ ਇਹਨੂੰ ਚੁਤਾਲੀ ਤੱਕ ਵੀ ਲਿਜਾ ਸਕਦੇ ਹੋ। ਘੱਟ ਕਰਨਾ ਤਾਂ ਘੱਟ ਵੀ ਹੋ ਜਾਊਗਾ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਇਹਦਾ ਘੇਰਾ। ਆ ਲਓ, ਘੇਰੇ ਦਾ ਵਰਕ ਦੇਖੋ ਤੁਸੀਂ। ਘੇਰਾ ਨਾਪ ਕੇ ਦੱਸ ਦੇਣੀ ਆ। ਘੇਰਾ ਹੈਗਾ ਜੀ ਸਾਢੇ ਬਾਈ। ਜੇ ਤੁਸੀਂ ਘੱਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਾਢੇ ਇੱਕੀ ਤੱਕ ਵੀ ਰੱਖ ਸਕਦੇ ਹੋ। ਥੋੜਾ ਜਿਹਾ ਮਾੜਾ ਜਿਹਾ ਆਹ ਵਾਲਾ ਸਾਈਡ ਹੈ ਜਿਹੜੀ ਉਹ ਕੱਟ ਜੂਗੀ, ਠੀਕ ਹੈ ਜੀ। ਤੇ ਆਹ ਆਊਗਾ ਤੁਹਾਡੇ ਕਮਰ ਕੋਲੇ ਤੇ ਇਹ ਪੈਨਲ ਜਾ ਰਹੇ ਨੇ, ਬੜੀ ਸਫਾਈ ਦਾ ਵਰਕ ਹੋਇਆ ਹੋਇਆ। ਅਗਰ ਤੁਸੀਂ ਛੋਟਾ ਕਰਨਾ ਹੈ ਤਾਂ ਛੋਟਾ ਵੀ ਕਰ ਸਕਦੇ ਹੋ, ਉੱਪਰੋਂ ਕੱਟ ਸਕਦੇ ਹੋ। ਤੇ ਬਾਜੂ ਦਿਖਾਉਣੀ ਆ। ਲਓ ਜੀ, ਇਹ ਇਹਦਾ ਬਾਜੂ ਦਾ ਵਰਕ ਹੈ। ਲਓ।
ਠੀਕ ਹੈ ਜੀ। ਤੇ ਇਹ ਸੂਟ ਆਪਾਂ ਪਹਿਲਾਂ ਦਿੱਤੇ ਸੀ ਤੁਹਾਨੂੰ ਨੌਂ ਸੌ ਪਚਾਨਵੇਂ ਦੇ ਵਿੱਚ, ਅੱਜ ਤੁਹਾਨੂੰ ਅੱਠ ਸੌ ਪਚਾਨਵੇਂ ਦੇ ਵਿੱਚ ਮਿਲ ਰਹੇ ਆ, ਸ਼ਿਪਿੰਗ ਫ੍ਰੀ ਹੈ। ਅਗਲਾ ਦੇਖੋ ਜੀ।
ਇਸ ਤਰ੍ਹਾਂ ਦਾ।
ਆ ਲਓ, ਹਾਂ, ਪਿਸਤਾ ਜਿਹਾ ਕਲਰ ਹੈ, ਸਹੀ ਆ ਰਿਹਾ। ਹਾਂ, ਸੋਹਣਾ ਕਲਰ ਹੈਗਾ, ਓਨੀ ਲੰਬਾਈ ਚੌੜਾਈ ਹੈ ਜਿੰਨੀ ਪਹਿਲਾਂ ਦੱਸੀ ਹੈ ਤੁਹਾਨੂੰ।
ਹੂੰ
ਲਿਨਨ ਕਾਟਨ ਦੇ ਵਿੱਚ ਸੂਟ ਹੈ, ਬਿਨਾਂ ਲਾਈਨਿੰਗ ਤੋਂ ਬਣ ਜੂਗਾ ਜੀ, ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ, ਸੀ ਥਰੂ ਨਹੀਂ ਹੈਗਾ ਕੁਝ ਖਾਸ। ਜਦੋਂ ਵਾਸ਼ ਹੋ ਜੂਗਾ ਤੇ ਇਹਨੇ ਹੋਰ ਗੱਫ ਹੋ ਜਾਣਾ। ਤੇ ਇਹ ਹੈਗਾ ਜੀ ਇਹਦਾ ਬਾਜੂ ਦਾ ਵਰਕ, ਠੀਕ ਹੈ। ਤੇ ਪ੍ਰਾਈਸ ਹੈਗੀ ਹੈ ਅੱਠ ਸੌ ਪਚਾਨਵੇਂ। ਲਓ, ਇੱਕ ਸੂਟ ਹੋਰ ਆ ਇਹਦੇ ਵਰਗਾ, ਬਸ ਕਲਰ ਇਹਦਾ ਥੋੜਾ ਜਾਮਣੀ ਜਿਹੇ ਚ ਆ ਗਿਆ, ਲਵੈਂਡਰ ਜਿਹਾ ਸ਼ੇਡ ਕਹਿੰਦੇ ਨੇ ਜਿਹਨੂੰ ਆਪਾਂ, ਉਹ ਵਾਲਾ।
ਹੂੰ ਕਲਰ ਤਾਂ ਤਿੰਨੇ ਸੋਹਣੇ ਆ।
ਤਿੰਨੇ ਹੀ ਸੋਹਣੇ ਆ ਕਲਰ। ਲਓ ਜੀ,
ਸਹੀ ਨਹੀਂ ਆਉਂਦਾ ਜਾਮ।
ਬਹੁਤ ਸੋਹਣਾ ਜਿਹਾ ਜਾਮਣੀ ਆ, ਸੋਹਣਾ ਸੋਹਣਾ ਜਿਹਾ, ਬਹੁਤ ਪਿਆਰਾ ਜਿਹਾ, ਠੀਕ ਹੈ।
ਹੂੰ।
ਸੇਮ ਪ੍ਰਾਈਸ ਦੇ ਵਿੱਚ ਅੱਠ ਸੌ ਪਚਾਨਵੇਂ ਚ ਸੇਮ ਵਰਕ ਹੈ।